Amritsar ਵਿਧਾਨ ਸਭਾ ਹਲਕਾ ਕੇਂਦਰੀ ਦੀ ਫਤਿਹ ਸਿੰਘ ਕਲੋਨੀ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ। ਦਰਅਸਲ ਭਾਰੀ ਬਾਰਿਸ਼ ਕਾਰਨ ਇੱਕ ਘਰ ਦੀ ਛੱਤ ਡਿੱਗ ਗਈ ਅਤੇ ਪੀੜਤ ਪਰਿਵਾਰ ਨੇ ਬਹੁਤ ਮੁਸ਼ਕਿਲ ਨਾਲ ਆਪਣੀ ਜਾਨ ਬਚਾਈ। ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਅਤੇ ਸਰਕਾਰ ਵੱਲੋਂ ਮਦਦ ਦਾ ਭਰੋਸਾ ਦਿੱਤਾ।
ਸਵੇਰੇ 10:30 ਵਜੇ ਮੈਨੂੰ ਪਤਾ ਲੱਗਾ ਕਿ ਇਸ ਫਤਿਹ ਸਿੰਘ ਕਲੋਨੀ 'ਚ ਗਲੀ ਨੰਬਰ 5 ਦੇ ਵਿੱਚ ਇੱਕ ਘਰ ਦੀ ਦੂਸਰੀ ਮੰਜ਼ਿਲ ਦੀ ਛੱਤ ਜਿਹੜੀ ਆ, ਉਹ ਥੱਲੇ ਆ ਪਈ ਆ, ਕਿਉਂਕਿ ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ। ਬਾਰਿਸ਼ਾਂ ਤੁਸੀਂ ਦੇਖ ਹੀ ਰਹੇ ਹੋ, ਪੂਰੇ ਇਸ ਨਾਰਦਰਨ ਸਾਈਡ ਆਫ ਇੰਡੀਆ ਦੇ ਸਾਰੇ ਹਿੱਸਿਆਂ ਦੇ ਵਿੱਚ ਬਾਰਿਸ਼ ਬਹੁਤ ਜ਼ਿਆਦਾ ਸੀਗੀ, ਉਹਦੇ ਕਰਕੇ ਨੁਕਸਾਨ ਵੀ ਹੋ ਰਿਹਾ। ਸੋ ਅੱਜ ਅਸੀਂ ਇੱਥੇ ਆਏ ਹਾਂ, ਅਮਰਜੀਤ ਸਿੰਘ ਹੋਣਾਂ ਨੂੰ ਮਿਲੇ ਹਾਂ, ਆ ਕੇ ਸਾਰਾ ਮੌਕਾ ਦੇਖਿਆ ਔਰ ਅਸੀਂ ਇੱਕ ਦੋ ਦਿਨ ਦੇ ਵਿੱਚ ਇਹਨਾਂ ਨੂੰ ਜਿਹੜਾ ਫਾਈਨੈਂਸ਼ੀਅਲ ਹੈਲਪ ਜਿਹੜੀ ਕਰਨ ਲਈ ਆਵਾਂਗੇ ਸਰਕਾਰ ਵੱਲੋਂ ਔਰ ਆਪਣੇ ਵੱਲੋਂ ਵੀ। ਅਸੀਂ ਸਾਰੇ ਵਲੰਟੀਅਰ ਸਾਹਿਬ ਨਾਲ ਮਿਲ ਕੇ ਤੇ ਇਹਨਾਂ ਦੀ ਮਦਦ ਕਰਨ ਲਈ ਆਵਾਂਗੇ। ਨਾਲ ਇੱਕ ਮਾਤਾ ਜੀ, ਇਹਨਾਂ ਨੇ ਵੀ ਦੱਸਿਆ, ਇਹਨਾਂ ਦੇ ਵੀ ਘਰ ਦੀ ਛੱਤ ਡਿੱਗੀ ਆ, ਉਹਨਾਂ ਦੀ ਵੀ ਮਦਦ ਅਸੀਂ ਜ਼ਰੂਰ ਕਰਾਂਗੇ।